ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਪਸ਼ੂ ਤਾਂ ਬਾਈ ਕੋਲ ਜ਼ਿਆਦਾ ਸੇਲ ਸੀਗੇ, ਮੈਂ ਬਿਜੀ ਹੋਣ ਕਰਕੇ ਆਉਣ 'ਚ ਲੇਟ ਹੋ ਗਿਆ। ਹੁਣ ਇੱਕ ਐਨੀਮਲ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਤਹਿਸੀਲ ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਇਕਿਆਸੀ ਨੌ ਪੰਜਾਹ ਛਿਆਨਵੇਂ ਪੰਜ ਤਿਹੱਤਰ।
ਜਿਹੜੀ ਪਹਿਲਾਂ ਵੀਡੀਓ ਪਾਈ, ਵਹਿ ਗਿਆ ਮਾਲ ਜੀ?
ਹਾਂਜੀ ਵੀਰੇ, ਵਿਕ ਗਿਆ ਜੀ।
ਠੀਕ ਆ ਬਾਈ, ਤੇ ਕਿੰਨੇ ਪਸ਼ੂ ਸੀਗੇ ਜੀ ਅੱਜ?
ਗਾਈਆਂ ਦਾ ਵੀਰੇ ਚਾਰ ਸੀ, ਦੋ ਕੱਲ ਵੇਚਤੀਆਂ, ਇੱਕ ਤੇਰੇ ਮੂਹਰੇ ਹੁਣੇ ਲੈ ਗਏ ਆ। ਆ ਇੱਕ ਹੀ ਰਹਿ ਗਈ ਯਾਰ।
ਠੀਕ ਆ ਜੀ। ਠੀਕ ਆ ਜੀ, ਤੇ ਕਿੰਨਵਾਂ ਸੂਆ ਸੂੰਦੀ ਹੈ ਜੀ ਇਹ?
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਦਿਨ ਕਿੰਨੇ ਲੈ ਜਾਊ ਬਾਈ?
ਦਿਨ ਵੀਰੇ ਪੰਜ ਚਾਰ ਲੈ ਗਏ।
ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਵੀਰੇ ਮਾਲਕਾਂ ਨੇ ਪਲੂਣ ਦਾ ਚੌਵੀ ਕਿਲੋ ਦਾ ਚੋਇਆ। ਤੇ ਬਾਈ ਵੱਡੀ ਗਾਂ ਚੋਇਆ ਵੀ ਹੋਊ, ਇਹਦੀ ਗੱਲ ਵੀ ਨਾ।
ਚੋਇਆ ਵਾ। ਚੋਇਆ ਵੀ ਹੋਊ, ਵੱਡੀ ਬਹੁਤ ਆ ਜੀ ਗਾਂ, ਤੇ ਥਣਾਂ ਦੀ ਓਕੇ ਆ ਜੀ?
ਜਮਾ ਵੀਰੇ, ਗਾਰੰਟੀ ਹੋਊ ਆਪਣੀ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰ।
ਬਾ- ਬਾਕੀ ਵੀਰੇ ਮੂੰਹ ਮੱਥੇ ਦੀ ਬੜੀ ਸੋਹਣੀ ਆ, ਮੂੰਹ ਦਿਖਾ ਦੇ।
ਦੂਜਾ ਸੂਆ ਕੱਦ। ਸਹੀ ਗੱਲ ਹੈ ਜੀ, ਸੋਹਣੀ ਫੇਸ ਕੁਆਲਿਟੀ, ਫੁੱਲ ਕੱਦ ਦੀ ਆ ਤੇ ਫੁੱਲ ਵਜਨ ਵਾਲੀ ਆ, ਕੋਈ ਲਿੱਸੀ ਫਿੱਕੀ ਨਹੀਂ। ਦਿਨ ਪੰਜ ਚਾਰ ਡੇਟ ਮੁਤਾਬਕ ਪਏ ਆ। ਬਾਕੀ ਕਰਮ ਵਾਲੀ ਦਾ ਹਵਾਨਾ ਚੈੱਕ ਕਰ ਸਕਦੇ ਹੋ, ਪੂਰਾ ਵੱਡਾ ਤੇ ਸ਼ਾਨਦਾਰ ਤਿਆਰ ਕਰਦੀ ਆਉਂਦੀ ਆ ਜੀ। ਪੰਜਾਂ ਸੱਤਾਂ ਦਿਨਾਂ ਤੱਕ ਤਾਂ ਹੋਰ ਵੀ ਸੋਹਣਾ ਤੇ ਠੋਸ ਹਵਾਨਾ ਤਿਆਰ ਕਰ ਲੈਣਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲੇ ਤੁਹਾਨੂੰ ਚੈੱਕ ਕਰਵਾ ਦਿੰਦੇ ਆ।
ਬਾਕੀ ਵੀਰੇ ਠੰਡੀ ਠੰਡੀ ਇੰਨੀ ਆ, ਲੈ ਐਂ ਬੈਠਾ ਲੈ।
ਸੀਲ ਸਾਊ ਦਾ ਅੰਤ ਕੋਈ ਨਹੀਂ। ਲਓ ਜੀ, ਚਾਹੇ ਜਵਾਕ ਬੈਠੇ ਰਹਿਣ ਜੀ।
ਚਵਾਈ ਲੱਗੀ ਆ ਮੋਟੀ ਮੋਟੀ।
ਬਾਕੀ ਕਰਮ ਵਾਲੀ ਕ੍ਰੋਸ ਚ ਪੈਂਦੀ ਆ, ਮੱਝਾਂ ਵਰਗਾ ਹੀ ਦੁੱਧ ਹੋਣਾ, ਫੈਟ ਵੀ ਚੰਗੀ ਆਉਂਦੀ ਆ। ਮਾਲਕਾਂ ਨੇ ਪਹਿਲੇ ਸੂਏ ਚੌਵੀ ਕਿਲੋ ਕਹਿ ਕੇ ਦਿੱਤੀ ਆ। ਐਤਕੀ ਯਾਰ ਤੁਹਾਡੀ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ। ਚੰਗੀ ਸੰਭੀ ਪਲੀ ਆ, ਥਣ ਟੌਪ ਦਾ। ਬਾਕੀ ਜਿਹੜੀ ਮੇਨ ਗੱਲ ਆ, ਸੀਲ ਸਾਊ ਦਾ ਅੰਤ ਕੋਈ ਨਹੀਂ ਜੀ। ਪਾਜੋ ਬਾਈ ਚੌਵੀ ਪੱਚੀ ਐਤਕੀ ਯਾਰ।
ਵੀਰੇ ਪਲੱਸ ਕਰੂਗੀ, ਪਰ ਆਪਾਂ ਚੌਵੀ ਪੱਚੀ ਕਿਲੋ ਕਹਿੰਦੇ, ਲੈ ਰੱਸਾ ਛੱਡ ਕੇ ਬੈਠਾ ਲੈ, ਐ ਨਹੀਂ ਗੱਲ ਵੀ
ਠੀਕ ਆ ਜੀ। ਲਓ ਜੀ, ਚਾਹੇ ਵਿਹੜੇ ਦੇ ਵਿਚਾਲੇ ਬਹਿ ਕੇ ਚੋਲੋ ਜੀ, ਅੰਤ ਕੋਈ ਨਹੀਂ।
ਜਮਾ ਹੀ ਨਹੀਂ ਉਹਦੀ ਕੋਈ ਚੱਕਰ।
ਬਾਕੀ ਬਾਈ ਗਿੱਠ ਵਾਂਗੂ ਤਾਂ ਹਵਾਨੇ 'ਚ ਝੋਲ ਪਈ ਆ, ਦੇਖ ਸਕਦੇ ਹੋ, ਸਾਰੀਆਂ ਵਾਲਟਲਾਂ ਕੱਢ ਕੇ ਸੂਣਾ ਜੀ ਗਾਂ ਨੇ।
ਲੈ।
ਮੁੱਲ ਬਾਈ ਇਹਦਾ ਜਾਇਜ਼ ਜਾਈ,
ਯਾਰ ਲੋਕ ਤਾਂ ਅੱਸੀ ਪਚਾਸੀ ਕਰਨਗੇ ਜੀ ਦਾ,
ਸਹੀ ਜਾਇਜ਼ ਜਾਇਜ਼ ਲੈਣ ਦੇ ਨਾਲ ਹੋ ਜੂ ਮਾਨਤਾ ਨੇ।
ਆਪਾਂ ਵੀਰੇ ਪੈਂਹਠ ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਵੀਰੇ।
ਠੀਕ ਆ ਜੀ। ਬਾਈ ਕਹਿੰਦਾ ਲੋਕ ਤਾਂ ਮੁੱਲ ਬਾਹਲਾ ਕਰਦੇ ਆ, ਆਪਾਂ ਪੈਂਹਠ ਹਜ਼ਾਰ ਦੀ ਗਾਂ ਦੇ ਦਾਂਗੇ, ਬਾਕੀ ਮਾਣ ਤਾਣ ਹੋ ਜਾਊਗਾ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ ਜੀ।